ਮੇਰਾ ਆਪਣਾ ਪਰਸਨਲ ਕੁਐਸਚਨ ਆ, ਮੇਰੇ ਤਿੰਨ ਚਾਰ ਕੁਐਸਚਨ ਆ ਵੀ ਮੈਂ ਅੱਜ ਪੁੱਛ ਕੇ ਜਾਊਂਗੀ ਤਸੱਲੀ ਦੇ ਨਾਲ। ਜਿਵੇਂ ਹੁਣ ਮੈਂ ਤੁਹਾਡੇ ਕੋਲ ਕਦੋਂ ਦੀ ਬੈਠੇ ਆਪਾਂ ਹਨਾ, ਤੇ ਮੇਰੇ ਗਲੇ 'ਚ ਖਰਾਸ਼ ਜੀ ਮਤਲਬ ਹੁੰਦਾ,
ਹੂੰ ਚੱਲਦਾ ਰਹਿੰਦਾ।
ਤੁਸੀਂ ਨੋਟ ਕੀਤਾ ਹੋਣਾ, ਇਹ ਕਦੋਂ ਇਹ ਹੁੰਦਾ ਹੀ ਰਹਿੰਦਾ ਹੈ। ਮੈਂ ਇਹ ਤੋਂ ਬਹੁਤ ਡਿਸਟਰਬ ਆ ਤੇ ਮੈਂ ਬੜੀਆਂ ਦਵਾਈਆਂ ਦਵਾਈਆਂ ਖਾ ਚੁੱਕੀ ਆ, ਮੈਨੂੰ ਨਹੀਂ ਫਰਕ ਪੈ ਰਿਹਾ ਕਿਤੇ।
ਇਹ ਨਾ ਜੀ ਮੈਂ ਤੁਹਾਨੂੰ ਦੱਸਦਾ, ਮੇਰੇ ਕੋਲੇ ਇੱਕ ਦਿਨ ਆਈ ਕੰਵਰ ਗਰੇਵਾਲ ਜੀ ਆਏ ਸੀ, ਉਹਨਾਂ ਨੂੰ ਸੀ ਇਹ ਪ੍ਰੋਬਲਮ।
ਹੂੰ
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 ਉਸ ਤੋਂ ਬਾਅਦ ਉਹ ਮੇਰੇ ਕੋਲੋਂ ਆਉਂਦੇ ਹੀ ਰਹਿੰਦੇ ਆ, ਕਲੀਨਿਕ ਤੇ ਆ ਜਾਂਦੇ ਆ।
ਹੂੰ।
ਉਹਨਾਂ ਨੂੰ ਨਾ ਅਸੀਂ ਦਿੱਤਾ ਸੀਗਾ ਇੱਕ ਤਾਂ ਸੇਂਧਾ ਨਮਕ, ਰੌਕ ਸਾਲਟ, ਇੱਕ ਉਹਨਾਂ ਨੂੰ ਦਿੱਤਾ ਸੀ ਹਨੀ।
ਹੂੰ
ਹਨੀ ਸਾਡਾ ਆਪਣਾ ਕਸ਼ਮੀਰ ਤੋਂ ਅਸੀਂ ਹਨੀ ਲੈਂਦੇ ਹਾਂ ਸਪੈਸ਼ਲ।
ਅੱਛਾ।
ਉਹ ਉਹਨਾਂ ਨੂੰ ਦਿੱਤਾ ਕਿ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਚੱਟ ਲਿਆ ਕਰੋ।
ਹੂੰ
ਤੁਸੀਂ ਦੇਖਿਓ ਮੈਡਮ, ਹਫ਼ਤੇ 10 ਦਿਨ ਚ ਛੁੱਟੀ, ਕੁਛ ਵੀ ਨਹੀਂ ਹੈ।
ਅੱਛਾ।
ਸਵੇਰੇ ਸਵੇਰੇ ਨਾਸ਼ਤਾ ਕਰਕੇ ਉਦੋਂ ਅੱਧੇ ਘੰਟੇ ਬਾਅਦ ਇਹ ਕੰਮ ਕਰ ਲੈਣਾ।
ਹਾਂ, ਕਿੰਨਾ ਕੁ ਨਮਕ ਤੇ ਕਿੰਨਾ ਕੁ?
ਅੱਧਾ ਕੁ ਚਮਚਾ ਨਮਕ ਦਾ, ਇੱਕ ਚਮਚਾ ਹਨੀ ਦਾ।
ਹਾਂਜੀ, ਸੈਂਦਾ ਨਮਕ, ਸੈਂਦਾ ਨਮਕ ਹੋਣਾ ਚਾਹੀਦਾ ਨਾ?
ਹਾਂ, ਨਮਕ ਦਾ ਟੇਸਟ ਆਵੇ ਤੁਹਾਨੂੰ ਇੰਨਾ ਕੁ। ਹਾਂ, ਸਹਿੰਦਾ ਜਿਹਨੂੰ ਆਪਾਂ ਪਿੰਕ ਸਾਲਟ ਕਹਿੰਦੇ ਹਾਂ, ਉਹਦਾ ਸਵਾਦ ਆਉਣਾ ਚਾਹੀਦਾ।
ਸੈਂਦਾ ਪਿੰਕ ਸਾਲਟ। ਪਿੰਕ ਸਾਲਟ।
ਐ ਨਹੀਂ ਥੋੜ੍ਹਾ ਨਹੀਂ ਪਾਉਣਾ, ਅੱਧਾ ਚਮਚਾ ਪਾਉਣਾ। ਉਹਨੂੰ ਮਿਕਸ ਕਰਕੇ ਐਂ ਬੱਚਿਆਂ ਵਾਂਗੂ ਚੱਟ ਚੱਟ ਕੇ ਖਾਣਾ।
ਅੱਛਾ,
ਉਹਦੇ ਨਾਲ ਗਰਮ ਪਾਣੀ ਜਾਂ ਬਲੈਕ ਟੀ ਤੁਸੀਂ ਲੈ ਸਕਦੇ ਹੋ।
ਓਕੇ।
ਤੁਸੀਂ ਦੇਖੋ ਥੋੜ੍ਹੇ ਦਿਨਾਂ 'ਚ।
ਮੈਂ ਤਾਂ ਬਹੁਤ ਡਿਸਟਰਬ ਆ, ਮੈਥੋਂ ਤਾਂ ਡਬਿੰਗ ਤੱਕ ਨਹੀਂ ਹੁੰਦੀ ਕਿ ਡਾਇਲੋਗ ਬੋਲਦੀ ਆ ਕਈ ਵਾਰ, ਉਹ ਵੀ ਮੈਂ ਤਾਂ ਰੁਕ ਜਾਂਦੀ ਆ
ਉਹ
ਕੋਈ ਗੱਲ ਨਹੀਂ, ਤੁਸੀਂ
ਕਈ ਵਾਰ।
ਮੈਡਮ ਜੀ, ਖੰਘ ਤਾਂ ਵੈਸੇ ਵੀ ਚੰਗੀ ਹੁੰਦੀ ਹੈ, ਬੰਦੇ ਨੂੰ ਖੰਘਦੇ ਰਹਿਣਾ ਚਾਹੀਦਾ ਮਾੜਾ ਮੋਟਾ।
ਇਹ ਖੰਘ ਨਹੀਂ, ਇਹ ਖੰਘ ਨਹੀਂ ਕਹਿ ਸਕਦੇ ਇਹਨੂੰ ਸਾਜਨ ਜੀ, ਇਹਨੂੰ ਨਾ
ਮੈਂ
ਹਾਂ।
ਬਸ ਇੰਝ ਜਿਵੇਂ ਬੈਠੇ ਏਦਾਂ ਹੁੰਦਾ ਰਹਿੰਦਾ ਮੇਰੇ।
ਉਹ
ਗਲੇ 'ਚ
ਹਾਂ,
ਹਾਂ।
ਡਿਸਟਰਬੈਂਸ ਜੀ।
ਇਹ ਨਾ ਇੱਕ ਨਾ ਅੰਦਰੋਂ ਹੁੰਦਾ, ਇਹ ਡਰਾਈਨੈਸ ਹੁੰਦੀ ਹੈ ਜੀ, ਇਹ ਇਮੀਡੀਏਟ ਖਤਮ ਹੋ ਜਾਣੀ ਹੈ।
ਮਤਲਬ ਰੇਸ਼ਾ ਜਿਵੇਂ ਕਹਿ ਸਕਦੇ ਡਰਾਈਨੈਸ। ਹੂੰ
ਤੁਸੀਂ ਕਰ ਲਿਓ 10-15 ਦਿਨ। ਤੁਹਾਨੂੰ ਮੈਂ ਕਿਸੇ ਨੂੰ ਕਹਿ ਕੇ ਨਾ ਮੁੰਡੇ ਨੂੰ ਤੁਹਾਨੂੰ ਪ੍ਰੋਵਾਈਡ ਕਰਾਊਂਗਾ। ਹਨੀ ਨਹੀਂ ਤੁਹਾਨੂੰ ਮਿਲਣਾ ਅਸਲੀ ਕਿਤੋਂ ਵੀ, ਉਹ ਮੈਂ ਤੁਹਾਨੂੰ ਕਸ਼ਮੀਰੀ ਹਨੀ ਦਊਂਗਾ।
ਹੂੰ
ਸਾਡਾ ਹਨੀ ਜਿਹੜਾ ਕਸ਼ਮੀਰ ਦਾ ਹਨੀ ਹੈ ਨਾ ਜੀ, ਅੱਜ ਵੀ ਠੰਡ ਹੈ ਇੰਨੀ, ਸ਼ੀਸ਼ੀ 'ਚ ਟਰਾਂਸਪੇਰੈਂਟ ਹੈ, ਇੰਨਾ ਕੁ ਵੀ ਨਹੀਂ ਜੰਮਦਾ ਥੱਲੇ।
ਹਾਂ ਹੂੰ
ਉਹਨੂੰ ਫਰਿੱਜ 'ਚ ਰੱਖ ਦਿਓ, ਚਾਹੇ ਉੱਪਰਲੇ ਫਰੀਜ਼ਿੰਗ 'ਚ ਰੱਖ ਦਿਓ, ਤਾਂ ਵੀ ਉਹਨੂੰ ਜਦ ਬਾਹਰ ਕੱਢੋਗੇ ਹਿਲਦਾ ਹੁੰਦਾ, ਜੰਮਦਾ
ਹਾਂ, ਤਾਂ ਵੀ ਨਹੀਂ ਜੰਮਣਾ।
ਹੂੰ
ਹੂੰ,
ਨਹੀਂ ਹੈ, ਪਿਓਰ ਹੈ।
ਹੂੰ, ਠੀਕ
ਓਕੇ ਓਕੇ।
ਅੱਛਾ, ਪਰਖ ਹੁੰਦੀ ਹੈ ਇਹ ਇਦਾਂ?
ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਜੇ ਦੂਜਾ ਲੈ ਕੇ ਆਉਂਦੇ ਤਾਂ ਜੰਮ ਹੀ
ਜਿਹੜੇ ਦੂਸਰੇ ਜੰਮ ਜਾਂਦੇ
ਉਹ
ਜਾਂਦਾ ਹੈ।
ਨੇ, ਉਹ ਚੀਨੀ ਵਗੈਰਾ ਹੁੰਦੀ ਹੈ ਨਾ, ਉਹ 'ਚ, ਹਾਂ, ਉਹ 'ਚ ਕੋਈ ਨਾ ਕੋਈ ਚੀਜ਼ ਇੱਦਾਂ ਦੀ, ਉਹ
ਚੀਨੀ ਦਿਖਦੀ ਹੈ ਉਹਦੇ ਤੇ ਪ੍ਰੋਪਰ ਜੰਮੇ ਹੋਏ ਤੇ।
ਹੂੰ, ਉਹ ਇੰਨਾ ਜੰਮਿਆ ਹੁੰਦਾ ਉੱਤੇ ਇੰਨਾ ਕੁ
ਜੰਮ ਜਾਂਦੀ।
ਹਾਂ।
ਹਾਂ।
ਸ਼ਾਇਦ। ਮੇਰਾ ਆਪਣਾ ਪਰਸਨਲ ਕੁਐਸਚਨ ਆ, ਮੇਰੇ ਤਿੰਨ ਚਾਰ ਕੁਐਸਚਨ ਆ ਵੀ ਮੈਂ ਅੱਜ ਪੁੱਛ ਕੇ ਜਾਊਂਗੀ ਤਸੱਲੀ ਦੇ ਨਾਲ। ਜਿਵੇਂ ਹੁਣ ਮੈਂ ਤੁਹਾਡੇ ਕੋਲ ਕਦੋਂ ਦੀ ਬੈਠੇ ਆਪਾਂ ਹਨਾ, ਤੇ ਮੇਰੇ ਗਲੇ 'ਚ ਖਰਾਸ਼ ਜੀ ਮਤਲਬ ਹੁੰਦਾ,
ਹੂੰ ਚੱਲਦਾ ਰਹਿੰਦਾ।
ਤੁਸੀਂ ਨੋਟ ਕੀਤਾ ਹੋਣਾ, ਇਹ ਕਦੋਂ ਇਹ ਹੁੰਦਾ ਹੀ ਰਹਿੰਦਾ ਹੈ। ਮੈਂ ਇਹ ਤੋਂ ਬਹੁਤ ਡਿਸਟਰਬ ਆ ਤੇ ਮੈਂ ਬੜੀਆਂ ਦਵਾਈਆਂ ਦਵਾਈਆਂ ਖਾ ਚੁੱਕੀ ਆ, ਮੈਨੂੰ ਨਹੀਂ ਫਰਕ ਪੈ ਰਿਹਾ ਕਿਤੇ।
ਇਹ ਨਾ ਜੀ ਮੈਂ ਤੁਹਾਨੂੰ ਦੱਸਦਾ, ਮੇਰੇ ਕੋਲੇ ਇੱਕ ਦਿਨ ਆਈ ਕੰਵਰ ਗਰੇਵਾਲ ਜੀ ਆਏ ਸੀ,
ਹੂੰ
ਹੂੰ ਹੂੰ
ਉਹਨਾਂ ਨੂੰ ਸੀ ਇਹ ਪ੍ਰੋਬਲਮ।
ਹੂੰ
ਉਸ ਤੋਂ ਬਾਅਦ ਉਹ ਮੇਰੇ ਕੋਲੋਂ ਆਉਂਦੇ ਹੀ ਰਹਿੰਦੇ ਆ,
ਹੂੰ।
ਹੂੰ।
ਕਲੀਨਿਕ ਤੇ ਆ ਜਾਂਦੇ ਆ। ਉਹਨਾਂ ਨੂੰ ਨਾ ਅਸੀਂ ਦਿੱਤਾ ਸੀਗਾ ਇੱਕ ਤਾਂ ਸੇਂਧਾ ਨਮਕ, ਰੌਕ ਸਾਲਟ, ਇੱਕ ਉਹਨਾਂ ਨੂੰ ਦਿੱਤਾ ਸੀ ਹਨੀ।
ਹੂੰ
ਹਨੀ ਸਾਡਾ ਆਪਣਾ ਕਸ਼ਮੀਰ ਤੋਂ ਅਸੀਂ ਹਨੀ ਲੈਂਦੇ ਹਾਂ ਸਪੈਸ਼ਲ।
ਅੱਛਾ।
ਉਹ ਉਹਨਾਂ ਨੂੰ ਦਿੱਤਾ ਕਿ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਚੱਟ ਲਿਆ ਕਰੋ।
ਹੂੰ
ਤੁਸੀਂ ਦੇਖਿਓ ਮੈਡਮ, ਹਫ਼ਤੇ 10 ਦਿਨ ਚ ਛੁੱਟੀ, ਕੁਝ ਵੀ ਨਹੀਂ ਹੈ, ਸਵੇਰੇ ਸਵੇਰੇ ਨਾਸ਼ਤਾ ਕਰਕੇ ਉਦੋਂ ਅੱਧੇ ਘੰਟੇ ਬਾਅਦ ਇਹ ਕੰਮ ਕਰ ਲੈਣਾ।
ਅੱਛਾ। ਕਿੰਨਾ ਕੁ ਨਮਕ ਤੇ ਕਿੰਨਾ ਕੁ?
ਅੱਧਾ ਕੁ ਚਮਚਾ ਨਮਕ ਦਾ, ਇੱਕ ਚਮਚਾ ਹਨੀ ਦਾ।
ਸੈਂਦਾ ਨਮਕ।
ਹਾਂ, ਨਮਕ ਦਾ ਟੇਸਟ ਆਵੇ ਤੁਹਾਨੂੰ ਇੰਨਾ ਕੁ।
ਸੈਂਦਾ ਨਮਕ ਹੋਣਾ ਚਾਹੀਦਾ?
ਸੈਂਦਾ, ਜਿਹਨੂੰ ਆਪਾਂ ਪਿੰਕ ਸਾਲਟ ਕਹਿੰਦੇ ਹਾਂ।
Pink salt.
ਉਹਦਾ ਸਵਾਦ ਆਉਣਾ ਚਾਹੀਦਾ, ਐ ਨਹੀਂ ਥੋੜਾ ਨਹੀਂ ਪਾਉਣਾ, ਅੱਧਾ ਚਮਚਾ ਪਾਉਣਾ। ਉਹਨੂੰ ਮਿਕਸ ਕਰਕੇ ਐਂ ਬੱਚਿਆਂ ਵਾਂਗੂ ਚੱਟ ਚੱਟ ਕੇ ਖਾਣਾ। ਉਹਦੇ ਨਾਲ ਗਰਮ ਪਾਣੀ ਜਾਂ ਬਲੈਕ ਟੀ ਤੁਸੀਂ ਲੈ ਸਕਦੇ ਹੋ। ਤੁਸੀਂ ਦੇਖੋ ਥੋੜੇ ਦਿਨਾਂ 'ਚ।
ਮੈਂ ਤਾਂ ਬਹੁਤ ਡਿਸਟਰਬ ਆ, ਮੈਥੋਂ ਤਾਂ ਡਬਿੰਗ ਤੱਕ ਨਹੀਂ ਹੁੰਦੀ ਕਿ ਡਾਇਲੋਗ ਬੋਲਦੀ ਆ ਕਈ ਵਾਰ, ਉਹ ਵੀ ਮੈਂ ਤਾਂ ਰੁਕ ਜਾਂਦੀ ਆ।
ਕੋਈ ਗੱਲ
ਉਹ ਮੈਡਮ ਜੀ, ਖੰਘ ਤਾਂ ਵੈਸੇ ਵੀ ਚੰਗੀ ਹੁੰਦੀ ਹੈ, ਬੰਦੇ ਨੂੰ ਖੰਘਦੇ ਰਹਿਣਾ ਚਾਹੀਦਾ ਮਾੜਾ ਮੋਟਾ।
ਇਹ ਖੰਘ ਨਹੀਂ। ਇਹ ਖੰਘ ਨਹੀਂ ਕਹਿ ਸਕਦੇ ਇਹਨੂੰ ਸਾਜਨ ਜੀ, ਇਹਨੂੰ ਨਾ ਬਸ ਇੰਝ ਜਿਵੇਂ ਬੈਠੇ ਏਦਾਂ ਹੁੰਦਾ ਰਹਿੰਦਾ ਮੇਰੇ।
ਗਲੇ 'ਚ ਡਿਸਟਰਬੈਂਸ।
ਇਹ ਨਾ ਇੱਕ ਨਾ ਅੰਦਰੋਂ ਹੁੰਦਾ ਹੈ, ਇਹ ਡਰਾਈਨੈਸ ਹੁੰਦੀ ਹੈ ਜੀ।
ਮਤਲਬ ਰੇਸ਼ਾ ਜਿਵੇਂ ਕਹਿ ਸਕਦੇ ਡਰਾਈਨੈਸ।
ਇਹ ਇਮੀਡੀਏਟ ਖਤਮ ਹੋ ਜਾਣੀ ਹੈ। ਤੁਸੀਂ ਕਰ ਲਿਓ 10-15 ਦਿਨ। ਤੁਹਾਨੂੰ ਮੈਂ ਕਿਸੇ ਨੂੰ ਕਹਿ ਕੇ ਨਾ ਮੁੰਡੇ ਨੂੰ ਤੁਹਾਨੂੰ ਪ੍ਰੋਵਾਈਡ ਕਰਾਉਂਗਾ। ਹਨੀ ਨਹੀਂ ਤੁਹਾਨੂੰ ਮਿਲਣਾ ਅਸਲੀ ਕਿਤੋਂ ਵੀ, ਉਹ ਮੈਂ ਤੁਹਾਨੂੰ ਕਸ਼ਮੀਰੀ ਹਨੀ ਦਊਂਗਾ। ਸਾਡਾ ਹਨੀ ਜਿਹੜਾ ਕਸ਼ਮੀਰ ਦਾ ਹਨੀ ਹੈ ਨਾ ਜੀ, ਅੱਜ ਵੀ ਠੰਡ ਹੈ ਇੰਨੀ, ਸ਼ੀਸ਼ੀ ਚ ਟਰਾਂਸਪੇਰੈਂਟ ਹੈ, ਇੰਨਾ ਕੁ ਵੀ ਨਹੀਂ ਜੰਮਦਾ ਥੱਲੇ। ਉਹਨੂੰ ਫ੍ਰਿਜ 'ਚ ਰੱਖ ਦਿਓ, ਚਾਹੇ ਉੱਪਰਲੇ ਫ੍ਰੀਜ਼ਿੰਗ 'ਚ ਰੱਖ ਦਿਓ, ਤਾਂ ਵੀ ਉਹਨੂੰ ਜਦ ਬਾਹਰ ਕੱਢੋਗੇ ਹਿਲਦਾ ਹੁੰਦਾ, ਜੰਮਦਾ ਨਹੀਂ ਹੈ, ਪਿਓਰ ਹੈ।
ਠੀਕ ਹੈ ਜੀ।
ਅੱਛਾ, ਪਰਖ ਹੁੰਦੀ ਹੈ ਇਹ?
ਹਾਂਜੀ।
ਇਦਾਂ?
ਤੇ ਜੇ ਦੂਜਾ ਲੈ ਕੇ ਆਉਂਦੇ ਤਾਂ ਜੰਮ ਹੀ ਜਾਂਦਾ ਹੈ।
ਨੇ, ਉਹ ਚੀਨੀ ਵਗੈਰਾ ਹੁੰਦੀ ਹੈ ਨਾ, ਹਾਂ, ਉਹ 'ਚ ਕੋਈ ਨਾ ਕੋਈ ਚੀਜ਼ ਏਦਾਂ ਦੀ
ਦਿਖਦੀ ਹੈ ਉਹਦੇ ਤੇ ਜੰਮੇ ਹੋਏ।
ਉਹ ਇੰਨਾ ਜੰਮਿਆ ਹੁੰਦਾ ਉੱਤੇ, ਇੰਨਾ ਕੁ ਸ਼ਾਇਦ।